ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੱਲੋਂ ਤੁਹਾਡੇ ਪਰਿਵਾਰ ਨੂੰ ਤੇ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਹੈ, ਇਹ ਮੇਰਾ ਦੂਜਾ ਚੈਨਲ ਹੈ, ਪਹਿਲਾ ਚੈਨਲ ਬੰਦ ਹੋ ਚੁੱਕਿਆ ਆ। ਠੀਕ ਹੈ, ਮੈਂ ਤੁਹਾਨੂੰ ਆਪਦੀ ਕੋਠੀ ਦਾ ਟੂਰ ਦਿਖਾਉਣਾ। ਠੀਕ ਹੈ, ਐਕਚੁਅਲੀ ਮੇਰੇ ਕੋਈ ਫਰੈਂਡ ਵਗੈਰਾ ਹੈ ਨਹੀਂ ਇੰਨੇ, because ਸਾਰੇ ਫਰੈਂਡਸ ਮੇਰੇ ਬਾਹਰ ਚਲੇ ਗਏ ਨੇ। ਤਾਂ ਤੁਸੀਂ ਮੇਰੇ ਆਪਦੀ ਲਾਈਕ ਫੈਮਿਲੀ ਹੋ, ਆਪਦੇ ਫਰੈਂਡਸ ਹੋਗੇ। ਤੁਹਾਨੂੰ ਮੈਂ ਆਪਣੀ ਕੋਠੀ ਦਿਖਾਉਣਾ। ਅਸੀਂ ਬਹੁਤ ਟਾਈਮ ਤੋਂ ਲਾਈਕ ਉਹ ਕੀਤਾ ਹੋਇਆ ਸੀ। ਇੱਕ ਮਿਡਲ ਕਲਾਸ ਫੈਮਿਲੀ ਦਾ ਨਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਆਪਦਾ ਘਰ ਬਹੁਤ ਵਧੀਆ ਹੋਵੇ, ਵੱਡਾ ਘਰ ਹੋਵੇ, ਤਾਂ ਉਹ ਸਾਡਾ ਫਾਈਨਲੀ ਸੁਪਨਾ ਪੂਰਾ ਹੋ ਚੁੱਕਿਆ। ਤੁਹਾਨੂੰ ਮੈਂ ਆਪਦੀ ਕੋਠੀ ਦਿਖਾਉਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ। ਜਿਹੜੇ ਵੀ ਮੇਰੇ ਪੰਜਾਬੀ ਮਾਂ, ਭੈਣ, ਭਾਈ, ਠੀਕ ਹੈ, ਦੇਖ ਰਹੇ ਨੇ, ਸਤਿਕਾਰਯੋਗ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਫਿਰ ਤੋਂ। ਠੀਕ ਹੈ, ਐਂਡ ਤੱਕ ਵੀਡੀਓ ਦੇਖਿਓ, because ਜਿਹੜੇ ਆਪਾਂ ਮਿਡਲ ਕਲਾਸ ਵਾਲੇ ਹੁੰਦੇ ਆ ਨਾ, ਮਿਡਲ ਕਲਾਸ ਵਾਲੇ ਇੱਕ ਦੂਜੇ ਨੂੰ ਦੇਖ ਕੇ ਹੀ ਖੁਸ਼ ਹੁੰਦੇ ਨੇ। I hope ਕਿ ਤੁਹਾਨੂੰ ਘਰ ਪਸੰਦ ਆਊਗਾ। ਠੀਕ ਹੈ, ਸ਼ਾਰਟ ਸ਼ਾਰਟ ਜਿਹੀ ਵੀਡੀਓ ਆ। ਜੇ ਅੱਗੇ ਇਹ ਵੀਡੀਓ ਵਾਇਰਲ ਹੋਈ ਚੱਲੀ ਤਾਂ ਆਪਾਂ ਜ਼ਰੂਰ ਅੱਗੇ ਪੋਸਟ ਪਾਵਾਂਗੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਮੈਨੂੰ, ਠੀਕ ਹੈ ਨਾ। ਬਾਕੀ ਅੱਗੇ ਦੇਖੋ, ਇਹ ਕੋਠੀ ਆ ਆਪਣੀ, ਠੀਕ ਹੈ, ਤੇ ਇਹ ਕੋਠੀ ਬਾਰੇ ਆਪਣੇ ਪੇਰੈਂਟਸ ਨੂੰ ਪਤਾ ਨਹੀਂ ਹਾਲੇ, because ਮੈਂ ਅਤੇ ਮੇਰੇ ਵੱਡੇ ਭਾਈ ਨੇ ਲਾਈਕ ਉਹ ਕਰਕੇ ਇਹ ਕੋਠੀ ਬਣਾਈ ਹੈਗੀ। ਪੂਰਾ ਭਰਾ ਨੇ ਪੈਸੇ ਭੇਜੇ ਸੀ ਬਾਹਰੋਂ। ਇੱਕ ਤਰ੍ਹਾਂ ਦਾ ਇਹ ਸਰਪ੍ਰਾਈਜ਼ ਗਿਫਟ ਹੋਊਗਾ ਪੇਰੈਂਟਸ ਵਾਸਤੇ। ਠੀਕ ਹੈ, ਮੈਂ ਸਾਈਡ ਤੋਂ ਦਿਖਾਉਣਾ ਤੁਹਾਨੂੰ। ਲਓ ਜੀ, ਸਾਈਡ ਤੋਂ ਵੀ ਚੈੱਕ ਕਰੋ। ਹਜੇ ਇੱਥੇ ਪੇਂਟ ਮੀਂਹ ਦਾ ਹੋ ਗਿਆ ਸੀ, ਨਿਸ਼ਾਨ ਜਿਹੇ ਪੈ ਗਏ, ਬਟ ਇਹ ਸੈੱਟ ਹੋ ਜਾਣੇ ਹੈਗੇ। ਇੱਧਰ ਹਜੇ ਪੁੱਟੀ ਵਗੈਰਾ, ਲੈਂਪ ਵਗੈਰਾ ਲੱਗਿਆ। ਰਾਤ ਦਾ ਵਿਊ ਬਹੁਤ ਸੋਹਣਾ ਹੁੰਦਾ ਇਹਦਾ। ਚੈੱਕ ਕਰੋ, ਗੋਲੇ ਵਗੈਰਾ ਚੈੱਕ ਕਰੋ। ਕਲਾਸਿਕ ਕੋਠੀ ਬਣਾਈ ਹੈ। ਸਾਈਡ ਤੇ ਬਾਲਕਨੀ, ਇੱਥੇ ਵੀ ਆਪਣਾ ਹਜੇ ਲੱਗਣਾ ਲੈਂਪ ਸ਼ਾਇਦ। ਠੀਕ ਹੈ, ਬਾਕੀ ਇਹ ਕੋਠੀ ਹਜੇ, ਬਾਕੀ ਰਿਐਕਸ਼ਨ ਦੇਖਣ ਵਾਲਾ ਉਸ ਟਾਈਮ ਹੋਣਾ ਜਦੋਂ ਘਰਦਿਆਂ ਨੂੰ ਸਰਪ੍ਰਾਈਜ਼ ਮਿਲਣਾ, ਕਿਉਂਕਿ ਇਹ ਬਹੁਤ ਵੱਡਾ ਸਰਪ੍ਰਾਈਜ਼ ਆ। ਇਹ ਭਰਾ ਨੇ ਬਾਹਰੋਂ ਪੈਸੇ ਭੇਜੇ ਸੀ ਅਤੇ ਅਸੀਂ ਮਤਲਬ ਚੋਰੀ ਛੁਪੇ ਹੀ ਕੰਮ ਸ਼ੁਰੂ ਕੀਤਾ ਸੀ, ਸਾਲ ਵਾਂਗੂ ਹੋ ਗਿਆ। ਠੀਕ ਹੈ, ਚਲੋ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਸੋ ਇਹ ਆ ਐਂਟਰੈਂਸ ਗੇਟ, ਇਹ ਵੀ ਹਜੇ ਦੁਬਾਰਾ ਤੋਂ ਸਾਰਾ ਚੇਂਜ ਕਰਾਉਣਾ ਆ। ਠੀਕ ਹੈ, ਇਹ ਆਪਾਂ ਐਂਟਰ ਕਰਕੇ, ਐਂਟਰ ਕਰਦੇ ਸਾਰ ਇੱਧਰ ਡੋਗੀ ਵਾਸਤੇ ਰੱਖਿਆ ਹੋਇਆ ਆ। ਠੀਕ ਹੈ, ਅਤੇ ਇੱਧਰ ਗੱਡੀ ਵਗੈਰਾ ਖੜ੍ਹਾਉਣ ਨੂੰ। ਹਜੇ ਲੱਕੜ ਦਾ ਕੰਮ ਕੰਪਲੀਟ ਹੋਇਆ, ਸੋ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ ਸਾਫ਼ ਹੋਣ ਨੂੰ। ਅੱਜ ਸਾਫ਼ ਹੋ ਜਾਣਾ ਸਾਰਾ। ਇਹ ਬੈੱਡ ਵਗੈਰਾ ਬਣਾਇਆ ਸੀ ਆਪਾਂ ਕਲਾਸਿਕ, ਚੈੱਕ ਕਰ ਸਕਦੇ ਹੋ, ਸੋਹਣਾ। ਠੀਕ ਹੈ, ਇਹ ਆਪਾਂ ਹੁਣ ਕਰ ਰਹੇ ਹਾਂ ਐਂਟਰ। ਇਹ ਗੇਟ ਸੀ ਜਾਲੀ ਵਾਲਾ ਗੇਟ, ਜਾਲੀ ਵਾਲਾ ਗੇਟ ਬਣਵਾਇਆ ਸਾਰਾ। ਠੀਕ ਹੈ, ਅਤੇ ਸਾਗਵਾਨ ਦਾ ਗੇਟ ਹੈ, ਚੈੱਕ ਕਰੋ ਸਾਗਵਾਨ ਦਾ ਗੇਟ।
ਸੋਹਣਾ ਲਾਈਕ ਪੂਰਾ ਕਲਾਸਿਕ ਡਿਜ਼ਾਈਨ ਬਣਵਾਇਆ ਹੈਗਾ। ਇਹ ਆਪਾਂ ਹਲੇ ਸਾਰਾ ਮਤਲਬ ਡਾਊਨ ਸੀਲਿੰਗ ਵਗੈਰਾ ਪ੍ਰੋਪਰ ਕੀਤੀ ਹੈ। ਪੱਖੇ ਜਸਟ ਮਿਸਤਰੀਆਂ ਵਾਸਤੇ ਲਾਏ ਸੀ, ਚੇਂਜ ਕਰਨੇ ਆ ਪੱਖੇ। ਐਂਡ ਇੱਧਰ ਇਹ ਆ ਗਿਆ ਆਪਣਾ ਡਰਾਇੰਗ ਰੂਮ। ਡਰਾਇੰਗ ਰੂਮ ਦੀ ਡਾਊਨ ਸੀਲਿੰਗ ਦੇਖੋ, ਸੋਹਣੀ ਆ। ਹਜੇ ਇੱਥੇ ਬਾਈ ਚਾਂਸ ਇੱਥੇ ਝੂਮਰ ਲੱਗਣਾ ਹਜੇ, ਠੀਕ ਹੈ। ਪੱਖਾ ਤਾਂ ਆਪਾਂ ਰਿਮੂਵ ਕਰ ਦੇਣਾ, ਇਹ ਸਾਰਾ ਕੰਮ ਹੋਣਾ ਅਜੇ ਪ੍ਰੋਪਰ। ਆਪਾਂ ਕਰ ਕੁਰ ਕੇ ਗਿਫਟ ਦੇਵਾਂਗੇ ਘਰਦਿਆਂ ਨੂੰ। ਇਹ ਆ ਜਿਹੜੀ ਲਾਈ ਸੀ ਟਾਈਮ ਪਾਸ ਵਾਸਤੇ। ਆਹ ਦੇਖੋ ਲਾਈਟਸ ਦੇਖਿਓ ਇਹਦੀਆਂ, ਇਹਦੀ ਲਾਈਟਸ ਨਹੀਂ ਚੈੱਕ ਕਰੋ, ਸੋਹਣੀ ਲੱਗਦੀ ਲਾਈਟਸ ਵਗੈਰਾ। ਪ੍ਰੋਪਰ ਇੱਥੇ ਕਲਾਸਿਕ ਸਾਰਾ ਸੋਫਾ ਵਗੈਰਾ ਰੱਖਣਾ ਗਾ ਆਪਾਂ। ਇਹ ਜਸਟ ਇੱਕ ਤਰ੍ਹਾਂ ਦਾ ਗਿਫਟ ਦੇ ਰਹੇ ਹਾਂ ਆਪਾਂ ਆਪਣੇ ਪੇਰੈਂਟਸ ਨੂੰ। ਡਬਲ ਹਾਈਟ ਬਣਾਇਆ ਹੋਇਆ। ਇਹ ਅੱਗੇ ਝੂਮਰ ਵਗੈਰਾ, ਹਜੇ ਇੱਥੇ ਲਾਈਟਿੰਗ ਦਾ ਕੰਮ ਹੋਣਾ ਆ। ਇਹ ਸਟੇਅਰਸ ਵਗੈਰਾ ਨੇ। ਇਹ ਗੇਟ ਤੁਹਾਨੂੰ ਦਿਖਾਈ ਦਿੱਤਾ ਸੀ। ਆਪਣਾ ਪੂਰਾ ਲਾਈਕ ਲੌਬੀ ਏਰੀਆ ਆ ਗਿਆ। ਇੱਥੇ ਵੀ ਐਲ ਈ ਡੀ ਦਾ ਪੈਨਲ ਬਣੂ, ਇੱਥੇ ਸੋਫੇ ਲੱਗਣੇ ਆ। ਜਿਵੇਂ ਆਪਾਂ ਲੰਚ ਵਗੈਰਾ ਬ੍ਰੇਕਫਾਸਟ ਟਾਈਮ ਆਪਾਂ ਕਰਦੇ ਸਾਰੇ ਇੱਥੇ ਬਹਿ ਸਕਦੇ ਹਾਂ ਇਕੱਠੇ ਟੋਟਲ ਸਾਰੇ ਮਿਲ ਕੇ। ਬਾਕੀ ਇਹ ਆ ਗਿਆ ਆਪਣਾ ਕਿਚਨ ਦਾ ਕੰਮ। ਕਿਚਨ ਚੈੱਕ ਕਰੋ। ਮੈਂ ਥੋੜ੍ਹਾ ਜਿਹਾ ਟਾਈਲਾਂ ਦੇ ਨਾਲ ਮਿਲਦਾ ਹੀ ਸਾਰਾ ਸਨਮਾਈਕਾ ਲਵਾਇਆ ਵਾ, ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਇਹ ਕਿਚਨ ਦਾ ਕੰਮ ਹੈ ਪ੍ਰੋਪਰ ਹਜੇ, ਦੇਖ ਸਕਦੇ ਹੋ ਤੁਸੀਂ। ਗਾਇਜ਼ ਇਹ ਆਪਣਾ ਬੈੱਡਰੂਮ, ਇਹ ਮੇਰੇ ਮੰਮੀ ਪਾਪਾ ਦਾ ਬੈੱਡਰੂਮ ਆ ਗਿਆ। ਇਹ ਵੀ ਲਾਈਕ ਤਿਆਰ ਕਰਵਾਇਆ ਹੋਇਆ ਸੀ। ਇਹ ਬੈੱਡ ਵਗੈਰਾ ਸਾਰਾ ਅਸੀਂ ਵਿੱਚ ਕੰਮ ਕਰਵਾਇਆ, ਪਿੱਛੇ ਬੈਕ ਮੋਲਡਿੰਗ ਦਾ ਕੰਮ ਕਰਵਾਇਆ ਗਾ। ਇਹ ਉੱਪਰ ਲਾਈਟਿੰਗ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਇਹ ਹਜੇ ਮਤਲਬ ਉੱਦਾਂ ਮੇਰੀ ਹਜੇ ਡਿਊਟੀ ਲੱਗੀ ਹੋਈ ਹੈ ਇੱਥੇ, ਤਾਂ ਮੈਂ ਇੱਥੇ ਪੱਖਾ ਲਾ ਕੇ ਐਲ ਈ ਡੀ ਲੱਗੀ ਹੋਈ ਹੈ ਆਪਣੀ, ਸਾਰਾ ਕੁਛ ਇੱਥੇ ਪਿਆ, ਠੀਕ ਹੈ। ਬਾਕੀ ਚਲੋ ਬੈੱਡ ਇਹ ਬਣਵਾਇਆ ਸੀ। ਅਤੇ ਹੈਗਾ ਟੀ ਵੀ ਫਰੇਮ, ਉਹਦੇ ਵਰਗਾ ਇੱਕ ਸੇਮ ਇੱਥੇ ਵੀ ਲੱਗ ਜਾਣਾ ਹਜੇ, ਉਹ ਥੋੜ੍ਹਾ ਜਿਹਾ ਵਿੱਚ ਇਸ਼ੂ ਹੋ ਗਿਆ ਸੀ। ਅਤੇ ਇਹ ਆਪਣੇ ਹੈਗੇ ਨੇ ਗੇਟ, ਤੁਸੀਂ ਚੈੱਕ ਕਰ ਸਕਦੇ ਹੋ ਗੇਟ ਆਪਣੇ, ਠੀਕ ਹੈ। ਐਂਡ ਸਾਰਾ ਵਧੀਆ ਕੰਮ ਕਰਵਾ ਰਹੇ ਹਾਂ ਆਪਣੇ ਵੱਲੋਂ ਤਾਂ ਅਸੀਂ। ਬਾਕੀ ਤੁਸੀਂ ਦੇਖੋ, ਜੇ ਕੋਈ ਤੁਹਾਨੂੰ ਲੱਗਦਾ ਕੋਈ ਚੇਂਜ ਮਾੜਾ ਮੋਟਾ ਕਿ ਹੈ ਨਾ ਕੁਛ ਹੋਰ ਵੀ ਆਪਾਂ ਵਧੀਆ ਲੱਗਣ ਵਾਸਤੇ ਇੱਥੇ ਕਰ ਸਕਦੇ ਹਾਂ, ਤਾਂ ਮੈਨੂੰ ਜ਼ਰੂਰ ਆਈਡੀਆ ਦਿਓ, because ਮੈਂ ਇਕੱਲਾ ਹੀ ਇੱਥੇ ਸਭ ਕੁਛ ਕਰ ਰਿਹਾ ਗਾ। ਕਮੈਂਟ ਸੈਕਸ਼ਨ 'ਚ ਆਪਣੇ ਆਪਣੇ ਆਈਡੀਆ ਦਿਓ ਵਗੈਰਾ ਦਿਓ, ਆਪਣੇ ਸਾਰਾ ਸਭ ਕੁਛ ਕਰੋ। Because ਹੁਣ ਮੈਂ ਇੱਥੇ ਸੋਚਿਆ ਕਿ ਇੱਥੇ ਇੱਕ ਵਾਲਪੇਪਰ ਵੀ ਲਵਾ ਦਈਏ ਸੈਂਟਰ 'ਚ ਇਹਦੇ, ਉਹਦੇ ਸੈਂਟਰ 'ਚ, ਉਹਦੇ ਸੈਂਟਰ 'ਚ, ਰਾਈਟ, ਠੀਕ ਹੈ। ਬਾਕੀ ਇਹ ਵਾਲਾ ਬੈੱਡਰੂਮ ਤਿਆਰ ਹੋਇਆ, ਹਜੇ ਗੱਦੀਆਂ ਅਸੀਂ ਢੱਕੀਆਂ ਹੋਈਆਂ ਨੇ, because ਕੀ ਚੱਕਰ ਹੁੰਦਾ ਨਾ, ਰੇਤਾ ਘੱਟਾ ਉੱਡ ਉੱਡ ਕੇ ਪਿੱਛੇ ਪੈਂਦਾ, ਗ੍ਰੇ ਲਗਵਾਈ ਹੈਗੀ, ਠੀਕ ਹੈ। ਇਹ ਬੈੱਡਰੂਮ ਹੋ ਗਿਆ। ਹੁਣ ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਵਾਲੇ ਬੈੱਡਰੂਮ 'ਚ, ਮੇਰੇ ਵਾਲਾ ਬੈੱਡਰੂਮ 'ਚ। ਸੋ ਇਹ ਆਪਾਂ ਐਂਟਰ ਕਰ ਗਏ ਮੇਰੇ ਵਾਲੇ ਕਮਰੇ 'ਚ। ਜਿਵੇਂ ਤੁਹਾਨੂੰ ਮੈਂ ਕਿਹਾ ਸੀਗਾ ਕਿ ਲਾਈਕ ਮੈਂ ਆਪਣਾ ਬੈੱਡ ਸ਼ਾਹੀ ਬਣਵਾ ਰਿਹਾ ਦੂਜਾ ਰੋਇਲ ਟਾਈਪ ਦਾ। ਇਹ ਤੁਸੀਂ ਪਿੱਛੇ ਫਰੇਮ ਚੈੱਕ ਕਰ ਸਕਦੇ ਹੋ, ਠੀਕ ਹੈ। ਇਹ ਆਪਣੇ ਬੈੱਡ ਦਾ ਫਰੰਟ ਆ ਗਿਆ, ਚੈੱਕ ਕਰੋ ਕਿੱਦਾਂ ਲੱਗਦਾ ਪਿਆ।
ਠੀਕ ਹੈ। ਇਹ ਬਾਕੀ ਬੈੱਡ ਦਾ ਉਹ ਹੋ ਗਿਆ, ਸਾਰਾ ਕੁਛ ਆਪਾਂ ਕਲਾਸਿਕ ਬਣਵਾਇਆ। ਇੱਥੇ ਵਾਲਪੇਪਰ ਲੱਗ ਜਾਣਾ। ਇਹ ਬਾਕੀ ਹਜੇ ਗੱਦੀ ਵਗੈਰਾ ਲੱਗੀ ਹੋਈ ਹੈ, ਇਸ 'ਤੇ ਪੇਂਟ ਵਗੈਰਾ ਹੋਣਾ, ਇਸ 'ਤੇ ਡੀਕੋ ਵਗੈਰਾ ਕਰ ਕੁਰ ਕੇ ਇੱਥੇ ਲੈਂਪ ਵਗੈਰਾ ਲੱਗਣੇ, ਬਹੁਤ ਸੋਹਣਾ ਲਾਈਕ ਹੋ ਜਾਊਗਾ। ਅਤੇ ਇਹ ਆਪਣਾ ਟੀ ਵੀ ਪੈਨਲ ਆ ਗਿਆ, ਚੈੱਕ ਕਰੋ ਤੁਸੀਂ, ਸੋਹਣਾ ਲੱਗ ਰਿਹਾ। ਇਹਦੇ ਵਿੱਚ ਵੀ ਹੈ ਲਾਈਟਿੰਗ ਵਾਲਾ ਕੰਮ ਹੋਣਾ ਹਲੇ ਹੋਰ ਹੋਰ ਦੇਖਦੇ ਪਏ ਹਾਂ ਹੋਰ ਕੀ ਕੁਛ ਹੋ ਸਕਦਾ ਇਹਦੇ ਵਿੱਚ। ਇਹ ਤੁਸੀਂ ਚੈੱਕ ਕਰ ਸਕਦੇ ਹੋ ਪੱਲੇ ਵਗੈਰਾ, ਇੱਥੇ ਐਲ ਈ ਡੀ ਵਗੈਰਾ ਲੱਗਣ ਨੂੰ। ਐਂਡ ਇਹ ਆਪਣੇ ਆ ਗਿਆ ਪੱਲੇ ਵਗੈਰਾ, ਸਾਰਾ ਕੁਝ ਦਰਾਜ ਵਗੈਰਾ ਹੈ ਜੀ, ਰਾਈਟ। ਮੈਨੂੰ ਦੱਸ ਦਿਓ ਜੇ ਕੋਈ ਤੁਹਾਨੂੰ ਘਾਟ ਵੱਧ ਲੱਗੀ ਤਾਂ ਆਪਾਂ ਉੱਦਾਂ ਦਾ ਹੀ ਕਰ ਦਾਂਗੇ ਹੋਰ, ਕਿ ਮਤਲਬ ਹੋਰ ਕੁਝ ਆਪਾਂ ਰੂਮ 'ਚ ਲਵਾ ਸਕਦੇ ਹਾਂ ਕਿ ਨਹੀਂ ਲਵਾ ਸਕਦੇ, ਉੱਧਰਲੀ ਕੰਧ 'ਤੇ ਆਪਾਂ ਕੀ ਲਵਾ ਸਕਦੇ ਹਾਂਗੇ, ਮੈਨੂੰ ਉਹ ਵੀ ਪ੍ਰੋਪਰ ਦੱਸ ਦਿਓ। ਇੱਧਰ ਵਿੰਡੋ ਆ ਗਈ, ਪਿੱਛੇ ਕੱਟ ਆ ਗਿਆ, ਚੈੱਕ ਕਰੋ ਕੱਟ, ਠੀਕ ਹੈ। ਇਹ ਵਗੈਰਾ ਜੀ। ਦੂਜਾ ਇੱਥੇ ਡਰੈਸਿੰਗ ਰੂਮ ਤਿਆਰ ਹੋਣਾ, ਗੇਟ ਸੇਮ। ਰੂਮਸ ਵਗੈਰਾ ਆਪਣੇ ਹੋ ਗਏ।
Then ਇਹ ਹੋ ਗਿਆ ਇਹ ਆਟੇ ਦੀ ਟਰਾਲੀ ਵਗੈਰਾ ਰੱਖਣ ਨੂੰ। ਬਾਕੀ ਇਹ ਆ ਗਿਆ ਆਪਣਾ crockery rack, main crockery rack, ਠੀਕ ਹੈ। ਬਾਕੀ ਸਾਰਾ ਕੁਝ ਪ੍ਰੋਪਰ ਵਧੀਆ ਲਗਵਾਇਆ ਆਪਾਂ। ਇਹ ਤੁਸੀਂ ਇਹ ਚੈੱਕ ਕਰੋ, ਭਾਂਡੇ ਵਗੈਰਾ ਰੱਖਣ ਉੱਤੇ ਧੋ ਕੇ। ਇਹ ਚਾਈਨੀਜ਼ ਸ਼ੈਂਕ ਹੈ। ਬਾਕੀ ਪੂਰਾ ਹੋ ਲੈਣ ਦਿਓ ਇੱਕ ਵਾਰ ਤੁਹਾਨੂੰ ਫੇਰ ਪ੍ਰੋਪਰ। ਤੁਹਾਨੂੰ ਕਿਵੇਂ ਲੱਗਿਆ ਪਹਿਲਾਂ ਇਹ ਗੱਲ ਦੱਸੋ, ਠੀਕ ਹੈ, ਕਿ ਲਾਈਕ ਜਿਵੇਂ ਹੁੰਦਾ ਇਹ ਫੈਮਿਲੀ ਵਾਸਤੇ ਗਿਫਟ ਸੋਚਿਆ ਆ, ਬਹੁਤ ਵੱਡਾ ਗਿਫਟ ਆ ਮੇਰੇ ਹਿਸਾਬ ਨਾਲ ਤਾਂ, ਜਿਹੜਾ ਕੁਝ ਮੈਂ ਕਰ ਸਕਦਾ ਆ, ਮੇਰਾ ਭਾਈ ਕਰ ਸਕਦਾ, ਠੀਕ ਹੈ। ਬਾਕੀ ਤੁਸੀਂ ਜੇ ਕੋਈ ਹੋਰ ਤੁਹਾਨੂੰ ਲਾਈਕ ਸਮਝ ਆਉਂਦੀ ਆ ਕਿ ਮਤਲਬ ਕਿਵੇਂ ਕਿੱਥੇ ਕੀ ਹੋ ਸਕਦਾ, ਤਾਂ ਮੈਨੂੰ ਜ਼ਰੂਰ ਰਾਏ ਦਿਓ, ਠੀਕ ਹੈ, because ਮੈਂ ਹੋਰ ਵੀ ਕਰਵਾ ਕੇ ਸਪੈਸ਼ਲ ਬਣਾ ਕੇ ਦੇਣਾ ਚਾਹੁੰਦਾ ਘਰਦਿਆਂ ਨੂੰ ਆਪਣੇ ਨੂੰ, ਠੀਕ ਹੈ। ਇੱਕ ਆਹ ਦੇਖੋ ਪੌੜੀ, ਪੌੜੀ ਵਾਲਾ ਕਿਵੇਂ ਸਿਸਟਮ ਕਰ ਸਕਦੇ ਹਾਂ ਆਪਾਂ, ਮੈਨੂੰ ਇਹ ਵੀ ਦੱਸੋ, ਜ਼ਰੂਰ ਰਾਏ ਦਿਓ। ਪੌੜੀ ਉੱਤੇ ਗੋਲ ਲਗਵਾਈਏ, ਚੌਰਸ ਲਵਾਈਏ, ਇੱਥੇ ਪੱਲਾ ਲਵਾਈਏ, ਕੀ ਲਵਾਈਏ, ਐਂਡ ਇਹਦੀ ਬੈਕ 'ਤੇ ਕੀ ਕੰਮ ਕਰਵਾਉਣਾ ਕਰਾਉਣਾ, ਮੈਨੂੰ ਸਾਰਾ ਕੁਝ ਪ੍ਰੋਪਰ ਇੱਕ ਵਾਰ ਦੱਸੋ, ਠੀਕ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿਵੇਂ ਲੱਗੀ। ਜ਼ਿਆਦਾ ਪਤਾ ਨਹੀਂ, ਹਜੇ ਨਵੀਂ ਵੀਡੀਓ ਵੀ ਪੋਸਟ ਕਰ ਰਹੇ ਹਾਂ, ਦੇਖਦੇ ਹਾਂ ਕਿੰਨੇ ਲੋਕਾਂ ਤੱਕ ਵੀਡੀਓ ਪਹੁੰਚਦੀ ਆ, ਠੀਕ ਹੈ ਨਾ। ਬਾਕੀ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ ਅਗਲੇ ਚੈਨਲ, ਅਗਲੇ ਲਾਈਕ ਵਲੌਗਸ ਵਗੈਰਾ ਆਉਣ ਨੂੰ, ਠੀਕ ਹੈ। ਜ਼ੁਬਾਨ ਵੀ ਲੜਖੜਾਉਂਦੀ ਆ ਹਜੇ ਜਦੋਂ ਫਸਟ ਟਾਈਮ ਵਲੌਗ ਕਰਦੇ ਹਾਂ ਆਪਾਂ, ਰਾਈਟ। ਜ਼ਰੂਰ ਮੈਨੂੰ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗਿਆ, ਕੋਠੀ ਕਿੱਦਾਂ ਲੱਗੀ ਤੇ ਗਿਫਟ ਕਿੱਦਾਂ ਲੱਗਿਆ। ਜਦੋਂ ਵੀ ਗਿਫਟ ਪੂਰਾ ਹੁੰਦਾ ਆ, ਹਜੇ ਪ੍ਰੋਪਰ ਕੰਮ ਕਰਾ ਕੇ ਵਲੌਗ ਪੂਰਾ ਪਾਊਂ, ਰਿਐਕਸ਼ਨ ਪੂਰਾ ਪਾਊਂਗਾ ਮੈਂ। Thank you.